ਡਾਕਟਰ ਸਾਹਿਬ ਨੇ ਆਪ ਕੋਈ ਗੱਲ ਨਹੀਂ ਕੀਤੀ। ਕੱਲ੍ਹ ਉਹਨਾਂ ਨੇ ਗੱਲ ਕੀਤੀ ਆ ਮੇਰੇ ਨਾਲ ਵੀ ਮੇਰੇ ਤੋਂ ਗਲਤੀ ਹੋ ਗਈ, ਸੌਰੀ। ਹਾਂਜੀ, ਉਹਨਾਂ ਕਿਹਾ ਸੌਰੀ, ਜਿਹੜਾ ਦੂਜੀ ਲੱਤ ਦਾ ਇਲਾਜ ਮੈਂ ਫ੍ਰੀ ਕਰੂੰਗਾ। ਉਹਨੇ ਮੈਨੂੰ ਖੁਦ ਧਮਕੀ ਦਿੱਤੀ ਆ ਵੀ ਤੁਸੀਂ ਬਦਤਮੀਜ਼ ਹੋ, ਤੁਹਾਡਾ ਮਰੀਜ਼ ਚੁੱਕ ਕੇ ਮੈਂ ਬਾਹਰ ਮਾਰਨਾ ਵਾ। ਮੈਂ
ਚੂਲੇ ਦਾ ਗਲਤ ਆਪਰੇਸ਼ਨ ਕੀਤਾ ਗਿਆ ਸੀ, ਰਾਈਟ ਟੁੱਟਿਆ ਹੋਇਆ ਸੀ ਤੇ ਲੈਫਟ ਵਾਲਾ ਆਪਰੇਸ਼ਨ ਕਰ ਦਿੱਤਾ ਸੀ।
ਵੀ ਸੱਦਿਆ ਗਿਆ ਵਾ।
ਭਾਈ, ਕੀ ਗੱਲ ਕੀ ਹੈ? ਡਾਕਟਰ ਨੇ ਆਪਣੀ ਸਾਰੇ ਸੋਰੀ ਫੀਲ ਕੀਤੀ ਸਾਨੂੰ ਮ- ਕਿ ਗਲਤੀ, ਕਿ ਮੇਰੇ ਕੋਲ ਗਲਤੀ ਹੋਈ ਹੈ। ਰਾਈਟ ਦਾ ਟੁੱਟਿਆ ਸੀ, ਲੈਫਟ ਦਾ ਕੀਤਾ। ਮੈਂ ਆਪਣੀ ਗਲਤੀ ਸਟੈਂਡ ਹੈਗਾ ਵਾ। ਚੂਲਾ ਬਦਲਣ ਸੱਜੀ ਲੱਤ ਦਾ ਲੈ ਕੇ ਆਏ ਸੀ, ਉਹਨਾਂ ਨੇ ਖੱਬੀ ਲੱਤ ਦਾ ਕਰਤਾ। ਡਾਕਟਰ ਹੁਣ ਪੁ- ਪੁ- ਪੁਲਿਸ ਨੇ ਪਤਾ ਕੀ ਕਹਿ ਰਿਹਾ ਵੇ ਕਿ ਜੀ ਉਹ ਖੱਬੀ ਵੀ ਖਰਾਬ ਸੀ। ਆਪਰੇਸ਼ਨ ਕਰਨ ਤੋਂ ਬਾਅਦ ਕਹਿੰਦਾ ਸੋਰੀ, ਗੁਨਾਹ ਕਰਕੇ ਫਿਰ ਆਪਣੀ ਸੋਰੀ ਕਰਕੇ। ਇਹ ਕੋਈ ਸੌਖਾ ਕੰਮ ਥੋੜੀ ਹੈ।
ਅਪਾਹਿਜ ਕਰ
ਸਾਡੀ ਭੈਣ ਨੂੰ ਰਾਤੀ ਗਿਆਰਾਂ ਵਜੇ ਜੂਨੀਅਰ ਡਾਕਟਰ ਫੋਨ ਕਰ ਰਿਹਾ। ਜੂਨੀਅਰ ਡਾਕਟਰ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਕਿਉਂ ਫੋਨ ਕਰਦਾ ਹੈ? ਉਹਨੂੰ ਸਾਹ ਔਖੇ ਔਖੇ ਆ ਰਹੇ ਨੇ ਜੀ।
ਟਾਈਮ ਸੀਰੀਅਸ ਕੰਡੀਸ਼ਨ ਆ ਨੂੰ
ਅੱਗੇ ਪਿੱਛੇ ਕਰ ਲਾ ਆਪਣੇ।
ਡਾਕਟਰ ਸਾਹਿਬ ਨੇ ਆਪ ਕੋਈ ਗੱਲ ਨਹੀਂ ਕੀਤੀ, ਮੈਡਮ ਨੂੰ ਅੱਗੇ ਕਰ ਦਿੱਤਾ ਵਾ। ਉਹਨੇ ਮੈਡਮ ਦਾ ਇਸਤੇਮਾਲ ਕੀਤਾ ਵਾ, ਖੁਦ ਇਹ ਸਰਦਾਰ ਨੂੰ ਕਹਿ ਦਿੱਤਾ ਵਾ।
ਮੈਡਮ ਗਲਤ ਇਲਜ਼ਾਮ ਲਾ ਰਹੇ ਆ।
ਇਹ ਸਰਦਾਰ ਸ਼ਾਮੀ ਆਏ ਸੀ, ਮੇਰੇ ਇੱਥੋਂ ਤੱਕ ਪਏ ਆ। ਮੈਂ ਕਿਹਾ ਕੋਈ ਸਬੂਤ ਦਿਖਾਓ, ਕੋਈ ਵੀਡੀਓ ਦਿਖਾਓ, ਕੈਮਰੇ 'ਚ ਦਿਖਾਓ। ਜੇ ਤੁਹਾਡੇ ਕੋਲ ਨਹੀਂ ਕੋਈ ਸਬੂਤ ਤਾਂ ਮੈਂ ਵੀਡੀਓ ਦਿਖਾਊਂਗੀ, ਮੇਰੇ ਕੋਲ ਵੀਡੀਓ ਹੈਗੀ ਹੈ। ਕਦੋਂ ਪਹਿਲਾਂ ਕੋਈ ਦੇਣ ਨੂੰ ਸਬੂਤ।
ਨਹੀਂ, ਜਿਹੜਾ ਤੁਹਾਡੇ ਪੇਸ਼ੈਂਟ ਦਾ ਆਪਰੇਟ ਜਿਹੜਾ ਕਿ ਗਲਤ ਕੀਤਾ ਗਿਆ, ਉਸ ਵੱਲੋਂ ਤੁਸੀਂ ਹੁਣ ਡਾਕਟਰ ਸਾਹਿਬ ਨੂੰ ਉਸ ਦੇ ਬਾਰੇ ਮਿਲੇ ਹੋ ਜਾ ਕੇ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਨੇ ਹੁਣ ਕੋਈ ਗੱਲ ਨਹੀਂ ਕੀਤੀ। ਕੱਲ੍ਹ ਉਹਨਾਂ ਨੇ ਗੱਲ ਕੀਤੀ ਆ ਮੇਰੇ ਨਾਲ ਵੀ ਮੇਰੇ ਤੋਂ ਗਲਤੀ ਹੋ ਗਈ, ਸੌਰੀ। ਹਾਂਜੀ, ਉਹਨਾਂ ਕਿਹਾ ਸੌਰੀ, ਮੈਂ ਤੁਹਾਨੂੰ ਵੀ ਬੁਲਾਉਣਾ ਭੁੱਲ ਗਿਆ ਉੱਥੇ, ਇਹ ਵੀ ਸੌਰੀ। ਤੇ ਉਹਨਾਂ ਕਿਹਾ ਤੁਸੀਂ ਉੱਥੇ ਆਓ ਮੇਰੇ ਕਮਰੇ 'ਚ, ਆਪਾਂ ਕੋਈ ਹਿਸਾਬ ਕਰਦੇ ਹਾਂ, ਜਿਹੜਾ ਦੂਜੀ ਲੱਤ ਦਾ ਇਲਾਜ ਉਹ ਮੈਂ ਫ੍ਰੀ ਕਰੂੰਗਾ। ਮੈਂ ਨਹੀਂ ਗਈ ਉੱਥੇ।
ਤੇ ਰਾਤੀ ਧਮਕੀਆਂ ਦੱਸਦੇ ਕਿੰਨੇ
ਤੇ ਬਦਤਮੀਜ਼ ਬਹੁਤ ਕੁਝ ਦੱਸਿਆ।
ਤੁਸੀਂ ਕਿੱਥੇ ਸੀਗੇ ਉਸ ਟਾਈਮ ਜਿਸ ਟਾਈਮ
ਇੱਥੇ ਹਸਪੀਟਲ ਹੀ ਸੁੱਤੀ ਹੋਈ
ਮੈਂ ਸੁੱਤੀ ਹੋਈ ਹਾਂ, ਮੈਂ ਕਮਰੇ 'ਚ ਸੁੱਤੀ ਪਈ ਹਾਂ ਗਿਆਰਾਂ ਵਜੇ ਜਦੋਂ ਮੈਨੂੰ ਫੋਨ ਆਇਆ ਵਾ। ਖੁਦ ਡਾਕਟਰ ਨੇ ਆਪ, ਪਿਊਸ਼ ਡਾਕਟਰ ਜਿਹੜਾ ਸ਼ਰਮਾ, ਉਹਨੇ ਮੈਨੂੰ ਖੁਦ ਧਮਕੀ ਦਿੱਤੀ ਆ ਵੀ ਤੁਸੀਂ ਬਦਤਮੀਜ਼ ਹੋ, ਤੁਹਾਡਾ ਮਰੀਜ਼ ਚੁੱਕ ਕੇ ਮੈਂ ਬਾਹਰ ਮਾਰਨਾ ਵਾ।
ਵੀ ਤੁਹਾਨੂੰ ਚੁੱਕ ਕੇ ਬਾਹਰ ਮਾਰਨਾ।
ਮੈਂ ਕਿਹਾ ਮੈਂ ਇਹ ਵੇਲੇ ਇਕੱਲੀ ਲੇਡੀਜ਼ ਆ।
ਤੁਹਾਡੇ ਕੋਈ ਫੋਨ ਦੇ ਵਿੱਚ ਰਿਕਾਰਡਿੰਗ ਵਗੈਰਾ ਹੈਗੀ ਹੈ ਕੋਈ ਉਹਨਾਂ ਦੀ?
ਉਹਨੇ ਨੇ ਆਪਦੇ ਡਾਕਟਰ ਦੇ ਫੋਨ ਤੇ ਫੋਨ ਕੀਤਾ।
ਉਹਨਾਂ ਦੇ ਆਪ
ਨਹੀਂ, ਉਹਨਾਂ ਦੇ ਹੋਏਗੀ, ਮੈਂ ਕਹਿ ਰਿਹਾ ਤੁਹਾਡੇ ਫੋਨ ਦੇ ਵਿੱਚ ਤੁਸੀਂ ਉਹਨਾਂ ਨੂੰ ਫੋਨ ਕੀਤਾ ਤਾਂ ਰਿਕਾਰਡਿੰਗ ਵਗੈਰਾ ਹੈ?
ਉਹਨਾਂ ਨੇ ਆਪਦੇ ਫੋਨ ਤੇ, ਆਪਦੇ ਡਾਕਟਰ ਦੇ ਫੋਨ ਤੇ ਕੀਤਾ ਉਹਨਾਂ ਨੇ, ਸੀਨੀਅਰ ਡਾਕਟਰ, ਜੂਨੀਅਰ ਡਾਕਟਰ ਦੇ ਫੋਨ ਤੇ ਉਹਨੇ ਨਾਲ ਗੱਲ ਕਰਾਈ ਆਪਦੇ ਫੋਨ ਤੋਂ।
ਨਹੀਂ, ਮੈਂ ਨਹੀਂ ਕੀਤਾ। ਉਹਨਾਂ ਨੇ ਆਪਣੇ ਡਾਕਟਰ ਦੇ ਫੋਨ ਤੇ ਫੋਨ ਕਰਕੇ ਉਹਦੇ ਨਾਲ ਗੱਲ ਕਰਾਈ ਆ, ਮੇਰੇ ਫੋਨ ਤੇ।
ਮੈਡਮ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਮਤਲਬ ਕਿ ਤੁਹਾਡੇ ਹਸਬੈਂਡ ਵਗੈਰਾ ਨੇ ਕਿਸੇ ਨੇ ਕੋਈ ਉਹਨਾਂ ਦੇ ਅ, ਜਿਹੜੀ ਮੈਡਮ ਹੈ, ਸਿਸਟਰ ਆ, ਉਹਨਾਂ ਨਾਲ ਵੀ ਬਦਤਮੀਜ਼ੀ ਵਗੈਰਾ ਕੀਤੀ ਹੈ ਕੁਝ?
ਮੈਂ ਉਹੀ ਕਹਿੰਦੀ ਆ ਕੀਤੀ ਆ ਤੇ ਵੀਡੀਓ ਦਿਖਾਉਣ, ਫਿਰ ਮੈਂ ਵੀ ਦਿਖਾਉਂਗੀ। ਮੈਂ ਵੀ ਵੀਡੀਓ ਬਣਾਈ ਹੋਈ ਆ ਵੀ ਇਹਨਾਂ ਨੇ ਕਿਹੜੀ ਬਦਤਮੀਜ਼ੀ ਕੀਤੀ ਆ। ਦਿਖਾਉਣ, ਸਬੂਤ ਦੇ ਨਾ ਦੇਣ ਮੀਡੀਆ ਨੂੰ ਸਬੂਤ।
ਨਹੀਂ, ਕਹਿੰਦੇ ਤੁਹਾਡੇ ਹਸਬੈਂਡ ਨੇ ਕੋਈ ਇਦਾਂ ਹਰਕਤ ਕਰਕੇ ਤੇ ਬਾਅਦ 'ਚ ਮੁੜ ਕੇ ਚਲੇ ਗਏ ਸੀਗੇ।
ਮੈਂ ਕਿਹਾ ਦੇ ਨਾ ਮੀਡੀਆ ਨੂੰ ਸਬੂਤ ਦੇਣ, ਫਿਰ ਮੈਂ ਵੀ ਦੇਵਾਂਗੀ ਸਬੂਤ। ਮੇਰੇ ਕੋਲ ਸਬੂਤ ਆ, ਮੈਂ ਸਬੂਤ ਦੇ ਸਾਰ ਬੋਲਦੀ ਆ, ਮੈਂ ਐਵੇਂ ਨਹੀਂ ਬੋਲਦੀ।
ਸਬੂਤ ਦੇਣ ਨਾ ਉਹ, ਸਬੂਤ ਦੇਣ ਉਹ।
ਮੇਰੇ ਕੋਲ ਸਬੂਤ ਆ, ਡਾਕਟਰ ਸਬੂਤ ਦੇਵੇ, ਡਾਕਟਰ ਆਪ ਕਿਉਂ ਨਹੀਂ ਗੱਲ ਕਰਦਾ?
ਤੁਸੀਂ ਹੁਣ ਡਾਕਟਰ ਸਾਹਿਬ ਨੂੰ ਮਿਲੇ ਸੀਗੇ ਜਾ ਕੇ?
ਨਹੀਂ, ਤੁਹਾਡੇ ਤੁਹਾਡੇ ਪਰਿਵਾਰ ਵੱਲੋਂ ਕੋਈ ਡਾਕਟਰ ਦੇ ਕੋਈ ਲੇਡੀਜ਼ ਉੱਤੇ ਹੱਥ ਉੱਤ ਵੀ ਪਾਇਆ ਗਿਆ, ਕੋਈ ਇਦਾਂ ਦਾ ਕੋਈ ਹੈਗਾ ਕੋਈ ਮਾਮਲਾ?
ਇੱਕ ਮਿੰਟ।
ਕੋਈ ਗੱਲ ਨਹੀਂ, ਮੈਂ ਕਿਹਾ ਮੈਨੂੰ ਸਬੂਤ ਦੇ, ਮੈਨੂੰ ਇਹ ਗੱਲ ਡਾਕਟਰ ਨੇ।
ਇਹ ਤੁਹਾਨੂੰ ਕਿਹਨੇ ਕਿਹਾ ਸੀ ਨਹੀਂ ਗੱਲ? ਡਾਕਟਰਾਂ ਨੇ ਕਿਹਾ ਸੀ ਖੁਦ ਇੰਨੀ ਗੱਲ?
ਹਾਂਜੀ, ਡਾਕਟਰ ਨੇ ਕਿਹਾ।
ਕੀ ਕਹਿ ਰਹੇ ਸੀ?
ਉਹ ਕਹਿੰਦੇ ਸੀ ਅਸੀਂ ਇਹ ਸਰਦਾਰ ਸਾਹਿਬ ਜਿਹੜੇ ਆ, ਇਹਨਾਂ ਨੇ ਬਦਤਮੀਜ਼ੀ ਕੀਤੀ ਮੇਰੇ ਇੱਥੋਂ ਤੱਕ ਆਏ ਆ। ਮੈਂ ਕਿਹਾ ਤੁਸੀਂ ਮੈਨੂੰ ਵੀਡੀਓ ਦਿਖਾਓ।
ਡ- ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਹਸਬੰਡ ਆ, ਉਹਨਾਂ ਨੇ ਇੱਦਾਂ ਮਤਲਬ ਕਿ ਜਿਹੜੀ ਮਿਸਬਿਹੇਵ ਕੀਤਾ ਕਿਸੇ ਦੇ ਨਾਲ ਤੇ ਕਰਕੇ ਉਹਨਾਂ ਨੇ ਕਿਹਾ ਕਿ ਇੱਦਾਂ ਤੁਹਾਡੇ ਹੁਣ ਹੱਥ ਲਾ ਕੇ ਦਿਖਾਈਏ ਜਾਂ ਕੁਝ ਵੀ ਹੈ, ਤਾਂ ਮਤਲਬ ਕਿ ਉਸ ਤੋਂ ਬਾਅਦ ਤੁਹਾਡੇ ਹਸਬੰਡ ਇੱਥੋਂ ਚਲੇ ਗਏ ਸੀਗੇ।
ਜੀ। ਇਹ ਚੱਲ ਗਏ ਸੀ। ਉਹ ਇਹਨਾਂ ਡਾਕਟਰ ਨੂੰ ਬੁਲਾਉਂਦੇ ਰਹੇ, ਸੱਤ ਵਜੇ ਤੱਕ ਉਹਨਾਂ ਵੇਟ ਕੀਤੀ ਆ, ਕਿਉਂਕਿ ਉਹਨਾਂ ਦੂਰ ਜਾਣਾ ਸੀ, ਇਹ ਨਹੀਂ ਆਏ।
ਅਸੀਂ ਸੱਤ ਵਜੇ ਦੀ ਵੇਟ ਕਰਕੇ ਗਏ ਆ, ਆਏ ਨਹੀਂ।
ਮੈਡਮ ਨਾਲ ਗੱਲ ਹੋਈ ਆ, ਸਾਡੇ ਕੋਲ ਬਕਾਇਦਾ ਵੀਡੀਓ ਬਣੀ ਹੋਈ ਹੈ, ਸਾਨੂੰ ਪਤਾ ਸੀ ਇਹਨਾਂ ਨੇ ਇਹ ਕੰਮ ਕਰਨਾ।
ਹੁਣ ਤਾਂ ਤੁਸੀਂ ਅੰਦਰ ਗਏ ਸੀਗੇ, ਆਪਣੇ ਉਹਦੇ ਆਪਰੇਟ ਦੇ ਜਿਹੜਾ ਤੁਹਾਡਾ ਗਲਤ ਕੀਤਾ ਗਿਆ ਉਸ ਦੇ ਬਾਰੇ ਗੱਲ ਕਰਨ ਗਏ ਸੀ, ਕੀ ਕਿਹਾ ਗਿਆ ਡਾਕਟਰ ਸਾਹਿਬ ਵੱਲੋਂ?
ਕੋਈ ਗੱਲ ਨਹੀਂ ਹੋਈ, ਕੋਈ ਸੁਣ ਉਹ ਸਾਨੂੰ ਪੈ ਗਏ ਆ।
ਕਿਉਂ ਪੈ ਗਏ?
ਉਹ ਬਸ ਕਹਿੰਦੇ ਆ ਸਾਡੇ ਨਾਲ ਆਹ ਕੀਤਾ ਵਾ ਸਰਦਾਰ ਜੀ ਨੇ, ਉਹ ਕੀਤਾ, ਆਹ ਕੀਤਾ, ਇਹ ਸਾਨੂੰ ਸਬੂਤ ਦਿਓ।
ਹੁਣ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲੀ ਕਾਰਵਾਈ
ਉਹ ਤਾਂ
ਕੋਈ ਨਹੀਂ ਹੋਈ।
ਕੀ ਹੈ?
ਕੈਮਰੇ ਲੱਗੇ ਆ ਦੀਦੀ ਅੰਦਰ ਨਾ, ਕੈਮਰੇ ਲੱਗੇ ਪਏ, ਉਹ ਕੈਮਰੇ ਸਾਫ਼ ਆਈ ਆ ਨਾ ਸਭ ਕੁਛ।
ਮੈਂ ਕਿਹਾ ਮੈਂ ਕਿਹਾ ਵਾ, ਮੈਂ ਕਿਹਾ ਕੈਮਰੇ ਲੱਗੇ ਆਹੀ ਕਾਨੂੰਨੀ ਕਾਰਵਾਈ ਕਰਨੀ ਆ, ਹਜੇ ਤਾਂ ਸਾਨੂੰ ਕੁਛ ਨਹੀਂ ਸਮਝ ਆਉਣ ਡਈ।
ਮੈਡਮ, ਅਗਲੀ ਕਾਰਵਾਈ ਕੀ ਹੈ ਤੁਹਾਡੀ ਅਗਰ ਤੁਹਾਡੀ ਸੁਣਵਾਈ ਨਹੀਂ?
ਜਿਹੜਾ ਪੇਸ਼ੈਂਟ ਸੀ, ਉਹਦੇ ਚੂਲਾ ਕਰੈਕ ਹੋ ਗਿਆ ਸੀਗਾ। ਇਹਨਾਂ ਨੂੰ ਜੋ ਇਹਨਾਂ ਡਾਕਟਰ ਕੋਲ ਦਿਖਾਇਆ, ਚੂਲਾ ਇੱਕ ਸ਼ੋਅ ਕਰਦਾ ਸੀ ਇੱਕ ਸਾਈਡ ਤੇ ਸੀਗਾ ਨਾ। ਇਹਨਾਂ ਨੂੰ ਪਤਾ ਸੀਗਾ ਕਿ ਦੂਜੇ ਸਾਈਡ ਦਾ ਵੀ ਚੂਲਾ ਕਰੈਕ ਸੀਗਾ। ਡਾਕਟਰ ਸਾਹਿਬ ਨੇ ਪਹਿਲਾਂ ਉਹ ਕਰਤਾ ਕਿ ਡਾਕਟਰ ਸਾਹਿਬ ਕੋਲ ਗਲਤੀ ਹੋ ਗਈ, ਆਪਾਂ ਪਹਿਲਾਂ ਉਹ ਆਪਰੇਟ ਕਰਤਾ, ਦੂਜਾ ਕਰਨਾ ਸੀ ਉਹਨਾਂ ਨੇ। ਇਹਨਾਂ ਨੂੰ ਇਹਨਾਂ ਨੇ ਕਿਹਾ ਵੀ ਜਿਹੜਾ ਚੂਲੇ ਦਾ ਅਸੀਂ ਐਕਸਰਾ ਦਾ ਉਹੀ ਕਰਾਉਣਾ। ਇਹਦਾ ਵਿਵਾਦ ਸੀਗਾ, ਉਹ ਅਸੀਂ ਬਿਠਾ ਕੇ ਸਾਰਾ ਸੋਲਵ ਕਰ ਦਿੱਤਾ ਵਾ।
ਸਰ, ਜਿਹੜਾ ਮੈਟਰ ਅੰਦਰ ਸੋਲਵ ਹੋਇਆ, ਪਰਿਵਾਰ ਤੇ ਸ- ਅਹ ਰਜਾਮੰਦ ਹੈ ਜੀ?
ਪਰਿਵਾਰ ਸਹਿਮਤ, ਪਰਿਵਾਰ ਨੂੰ ਬਿਠਾ ਕੇ
ਹਾਂਜੀ ਹਾਂਜੀ ਵੀ ਤੁਸੀਂ ਪਰਿਵਾਰ ਵਾਲੇ ਜੀ? ਹਾਂਜੀ ਸਰ, ਕੀ ਹੋਇਆ ਸੀ ਮਾਮਲਾ?
ਜਿਹੜਾ ਚੂਲੇ ਦਾ ਗਲਤ ਆਪਰੇਸ਼ਨ ਕੀਤਾ ਗਿਆ ਸੀ, ਰਾਈਟ ਟੁੱਟਿਆ ਹੋਇਆ ਸੀ ਤੇ ਲੈਫਟ ਵਾਲਾ ਆਪਰੇਸ਼ਨ ਕਰ ਦਿੱਤਾ ਸੀ ਜੀ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ ਮੈਡਮ,
ਤੇ ਹੁਣ ਸਾਡੇ ਉਹਨਾਂ ਨੇ ਪਰਿਵਾਰ ਦੇ ਸਾਰੀ ਗੱਲ ਮੰਨ ਲਈ ਹੈ ਜੀ।
ਅਰੇ ਗੱਲ ਹੈ ਯਾਰ ਇਹਨੂੰ।
ਜਿਹੜੀਆਂ ਸਾਡੀਆਂ ਸ਼ਰਤਾਂ ਨੇ ਜਾਂ ਜਿਹੜੀਆਂ ਸਾਡੀਆਂ ਡਿਮਾਂਡ ਸੀ ਕਿ ਸਾਰਾ ਆਪਰੇਸ਼ਨ ਦਾ ਖਰਚਾ ਇਸ ਹਸਪੀਟਲ ਵੱਲੋਂ ਕੀਤਾ ਜਾਏਗਾ ਜੀ, ਜੋ ਵੀ ਹੈਗਾ ਵੇ, ਕਿਉਂਕਿ ਵੇਖੋ ਨੁਕਸਾਨ ਤਾਂ ਪਰਿਵਾਰ ਦਾ ਹੋਇਆ ਨਾ ਜੀ, ਉਹ ਮਰੀਜ਼ ਤਾਂ ਚਾਰ ਮਹੀਨੇ ਬੈੱਡ ਤੇ ਹੀ ਰਹਿਣਾ ਹੈਗਾ।
ਆ ਗਿਆ, ਮੈਂ ਆ ਗਿਆ ਜੀ, ਪੰਦਰਾਂ ਵੀਹ ਮਿੰਟ 'ਚ ਆ ਗਿਆ।
ਸਰ, ਹੁਣ ਤੇ ਇੱਕ ਕੁਐਸਚਨ ਤੁਹਾਡੇ ਕੋਲ ਇੱਕ ਛੋਟਾ ਜਿਹਾ, ਐਜ਼ ਇਨਸਾਨੀਅਤ ਨਾਤੇ, ਚਲੋ ਆਪਰੇਸ਼ਨ ਗਲਤ ਹੋ ਗਿਆ, ਦੁਬਾਰਾ ਪਾਰਟਸ ਆਫ ਬੋਡੀ ਹੋ ਜੂਗੀ।
ਬੋਲੋ ਬੋਲੋ ਬੋਲੋ।
ਜੇ ਰੱਬ ਨਾ ਕਰੇ ਪੇਸ਼ੈਂਟ ਦੇ ਕੋਈ ਅਬੀ ਨਬੀ ਹੁੰਦੀ, ਫੇਰ ਵੀ ਆਪਾਂ ਖਰਚੇ ਤੇ ਕੰਪਰੋਮਾਈਜ਼ ਕਰਨਾ ਸੀ ਭਾਜੀ?
ਨਹੀਂ, ਆਪਾਂ ਖਰਚੇ ਤੇ ਕੰਪਰੋਮਾਈਜ਼ ਨਹੀਂ ਕਰਦੇ ਜੀ, ਸੁਣ ਲਓ ਮੇਰੀ ਗੱਲ।
ਜੇ ਪੇਸ਼ੈਂਟ ਦੀ ਅਬੀ ਨਬੀ ਕੋਈ ਜਾਨ ਹੋ ਜਾਂਦਾ ਕੁਝ।
ਅਭੀ ਨਵੀਂ ਹੁੰਦੀ ਫਿਰ ਆਪਾਂ ਡਾਕਟਰ ਤੇ ਕਾਰਵਾਈ ਕਰਾਣੀ ਸੀ। ਇਹ ਜੇ ਦੋ ਢਾਈ ਘੰਟੇ ਦੀ ਜੱਦੋ-ਜਹਿਦ ਲੱਗੀ ਨਾ, ਇਹ ਸਾਡੇ ਸੋਂਧੀ ਸਾਹਿਬ ਤੇ ਭੱਟੀ ਸਾਹਿਬ ਦੀ ਮਿਹਨਤ ਸਦਕਾ ਇਹ ਕੰਮ ਹੋਇਆ ਵੇ।
ਇਹ ਖਰਚੇ ਤੇ ਕੋਈ ਨਹੀਂ ਗੱਲਬਾਤ ਹੋਈ।
ਖਰਚੇ ਦੀ ਕੋਈ ਗੱਲ ਨਹੀਂ ਹੋਈ ਜੀ,
ਇਹ ਸਰ ਆਪਰੇਸ਼ਨ ਹੋਣਾ, ਖਰਚੇ ਦੀ ਕੋਈ ਗੱਲਬਾਤ ਨਹੀਂ ਹੋਈ।
ਖਰਚੇ ਦੀ ਕੋਈ ਗੱਲਬਾਤ ਨਹੀਂ,
ਇੱਕ ਤਾਂ ਇੱਕ ਗਲਤੀ ਨਾਲ ਹੋ ਗਿਆ ਜੋ ਹੋਣਾ ਸੀ ਇਹ।
ਆਪਰੇਸ਼ਨ ਦੀ ਕੋਈ ਹੈਗਾ ਜੀ। ਇਹ ਸਿਰਫ ਡਾਕਟਰ ਨੇ ਆਪਣੀ ਸਾਰੇ ਵਿੱਚ ਸੋਰੀ ਫੀਲ ਕੀਤੀ ਸਾਨੂੰ ਕਿ ਗਲਤੀ, ਕਿ ਮੇਰੇ ਕੋਲ ਗਲਤੀ ਹੋਈ ਹੈ।
ਸਰ, ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਹੋ, ਭੱਟੀ ਸਾਹਿਬ ਵੀ ਕਹਿ ਚੁੱਕੇ ਕਿ ਆਪ ਡਾਕਟਰ ਸਾਹਿਬ ਨੇ ਮੰਨਿਆ ਕਿ ਚੁੱਲ੍ਹਾ ਜਿਹੜਾ ਰਾਈਟ ਸਾਈਡ ਦਾ ਕਰਨਾ ਸੀ, ਲੈਫਟ ਸਾਈਡ ਦਾ ਕਰ ਦਿੱਤਾ।
ਨਹੀਂ ਨਹੀਂ ਡਾਕਟਰ ਸਾਹਿਬ ਭਾਜੀ, ਚੂਲੇ ਦੋਨੇ ਪਾਸੇ ਟੁੱਟੇ ਸੀ,
ਦੋਨੇ ਪਾਸੇ ਸੀ। ਅੱਛਾ, ਦੋਨੇ ਪਾਸੇ ਸੀ।
ਉਹ ਉਹ ਇਹ ਭਰਾ ਕਹਿ ਰਿਹਾ, ਇਹ ਇਹ ਡਾਕਟਰ ਦੀ ਵਰਡਿੰਗ ਹੈਗੀ, ਪਰ ਮੇਰੀ
ਦੋਨੇ ਪਾਸੇ ਚੋ- ਚੂਲੇ ਟੁੱਟੇ ਸੀ।
ਮਤਲਬ ਕਿ ਜਿਹੜਾ ਐਕਸ਼ਨ।
ਮੇਰੀ ਵਰਡਿੰਗ ਨਹੀਂ ਹੈਗੀ। ਡਾਕਟਰ ਕਹਿ ਰਿਹਾ ਕਿ ਦੋਵੇਂ ਟੁੱਟੇ ਸੀ, ਪਰ ਮੇਰੀ ਵਰਡਿੰਗ ਨਹੀਂ ਹੈਗੀ। ਮੇਰੀ ਵਰਡਿੰਗ ਉਹੀ ਹੈ ਜਿਹੜੀ ਮੈਂ ਪਹਿਲਾਂ ਦਿੱਤੀ ਹੈ ਕਿ ਰਾਈਟ ਦਾ ਟੁੱਟਿਆ ਸੀ, ਲੈਫਟ ਦਾ ਕੀਤਾ। ਮੈਂ ਆਪਣੀ ਗਲਤੀ ਸਟੈਂਡ ਹੈਗਾ ਵਾਂ, ਠੀਕ ਹੈ ਜੀ। ਇੱਕ ਮੈਨੂੰ ਹੋਰ ਗੱਲ ਕੀਤੀ ਹੈ ਜੀ, ਡਾਕਟਰ ਸਾਹਿਬ ਕਹਿੰਦੇ ਨੇ ਇੱਥੇ ਚਿੱਟਾ ਪੀਂਦਾ ਜੀ। ਮੈਂ ਗੱਲ ਕੀਤੀ ਹੈ, ਜੇ ਪੀਂਦਾ ਹੋਊਗਾ ਤਾਂ ਮੈਂ ਉਹਨੂੰ ਸਾਬਤ ਕਰ ਦਾਂਗਾ, ਨਹੀਂ ਪੀਂਦਾ ਹੋਊਗਾ ਤਾਂ ਮੈਂ ਅਲਫਾਜ਼ ਉਹਦੇ ਵਾਪਸ ਲੈਣਾ ਵਾ।
ਤੇ ਸਰ, ਇੱਕ ਡਾਕਟਰ ਸਾਹਿਬ ਨੇ ਤੁਹਾਡੇ ਉੱਪਰ ਵੀ ਕੋਈ ਬਲੇਮ ਲਗਾਏ ਸੀਗੇ ਕਿ ਕਿ ਤੁਹਾਡੇ ਵੱਲੋਂ ਉਹਨਾਂ ਦੀ ਵਾਈਫ ਨੂੰ ਟੱਚ ਵਗੈਰਾ ਕੀਤਾ ਗਿਆ?
ਹਾਂਜੀ, ਛੇੜਖਾਨੀ ਦਾ ਕੋਈ? ਵੇਖੋ ਜੀ, ਜਿਹੜੇ ਬਲੇਮ ਲਾਈ ਸੀ, ਜਨਾਨੀ ਉਹਦੀ ਬੈਠੀ ਨਹੀਂ, ਉਹ ਬਹੁਤ ਹਾਈਪਰ ਹੁੰਦੀ ਏ, ਉਹ ਅਗਰੈਸਿਵ ਹੋ ਜਾਂਦੀ ਕਿ ਉਹ ਲੜਨ ਨੂੰ ਜਾਂਦੇ ਨੇ। ਵੇਖੋ, ਸਾਡੀ ਇੱਕੋ ਹੀ ਗੱਲ ਹੈ ਕਿ ਇਹ ਨਿਬੜੀ ਆਪਰੇਸ਼ਨ
ਸਰ, ਨਿਬੜ ਗਈ ਹੁਣ ਆਪਣੀ? ਸਰ, ਇਹ ਪਹਿਲਾਂ ਹੀ ਰੌਲਾ ਨਹੀਂ ਪਾਣਾ ਸੀ ਇਹਨਾਂ ਨੇ, ਨਿਬੜ ਗਈ ਸੀ ਆਪਣੀ।
ਵੇਖੋ ਜੀ, ਪਹਿਲਾਂ ਮੰਨਦੇ ਨਹੀਂ ਸੀ, ਧਮਕੀਆਂ ਦੇ ਰਹੇ ਸੀ।
ਬਿਲਕੁਲ ਨਹੀਂ ਤੇ ਡਾਕਟਰ ਸਾਹਿਬ ਦੀ ਸਾਨੂੰ ਵਾਈਟ ਕਰਾਉਣਾ, ਤੁਸੀਂ ਵਾਈਟ ਕਿਉਂ ਨਹੀਂ ਕਰਾਉਂਦੇ ਪਏ?
ਤੇ ਮੈਂ ਪਰ ਮੈਂ ਤਾਂ ਚਾਹੁੰਦਾ, ਵੇਖੋ, ਇਹ ਤਾਂ ਬਾਈਟ ਦੇਣੀ ਡਾਕਟਰ ਦੀ ਫਰਜ਼ ਹੈ।
ਇਹ ਹਰ ਮਾਮਲੇ 'ਚ ਇਦਾਂ ਦੇ ਕੰਮ ਹੁੰਦਾ।
ਮੈਂ ਇਹ ਹਰ
ਪਹਿਲਾਂ ਰੋ- ਨਹੀਂ, ਪਹਿਲਾਂ ਗੱਲ ਸੁਣੋ ਵੀਰ ਜੀ, ਹਰ ਮਾਮਲੇ 'ਚ ਤੁਸੀਂ ਵੀ ਆਉਂਦੇ ਆ, ਰੌਲਾ ਪੈਂਦਾ, ਨਿਬੜ ਜਾਂਦੀ ਆ। ਸਾਨੂੰ ਵੀ ਡਾਕਟਰ ਸਾਹਿਬ ਦੀ ਮੇਨ ਵਾਈਟ ਜ਼ਰੂਰੀ ਨਹੀਂ, ਸਾਨੂੰ ਉਹਨਾਂ ਦੀ ਵੀ ਕਰਾਓ।
ਵੇਖੋ ਤੁਹਾਡੀ, ਵੇਖੋ ਜੇ ਡਾਕਟਰ ਜੇ ਇੱਕ ਮਿੰਟ ਠਹਿਰੋ, ਇੱਕ ਮਿੰਟ, ਮੈਂ ਗੱਲ ਕਰਾਂ।
ਇਹ ਕਰਾਓ। ਤੁਸੀਂ ਪਹਿਲਾਂ ਤੁਸੀਂ ਤਾਂ ਪਹਿਲਾਂ ਹੀ ਸਾਨੂੰ ਕਿਹਾ ਨਾ, ਪਰ ਡਾਕਟਰ ਸਾਹਿਬ ਦੀ ਵਾਈਟ ਜ਼ਰੂਰ ਕਰਾਉਣੀ ਮੀਡੀਆ ਸਾਹਮਣੇ।
ਮੈਂ ਕਹਿਣਾ, ਮੈਂ ਹੁਣ ਵੀ ਚਾਹਨਾ ਵਾਂ ਕਿ ਡਾ- ਡਾਕਟਰ ਸਾਹਿਬ ਬਾਈਟ ਦੇਣਗੇ।
ਫਿਰ ਕਰਾਓ ਫੇਰ ਨਾ, ਕਰਾਓ ਫਿਰ।
ਡਾਕਟਰ ਦੇ ਪੱਖ ਤੋਂ ਬਗੈਰ ਥੋੜਾ ਖਬਰ ਕੰਪਲੀਟ ਹੋਣੀ ਹੈ ਸਾਡੀ ਵੀ।
ਨਹੀਂ ਨਹੀਂ, ਡਾਕਟਰ ਸਾਹਿਬ ਵੇਖੋ,
ਪਤਾ ਅੱਜ ਅੱਜ ਇਹਨਾਂ ਨਾਲ ਹੋਇਆ, ਕੱਲ
ਬਲਦੇਵ ਜੀ, ਬਲਦੇਵ ਜੀ, ਜਿਹੜੀ ਗੱਲ ਆਪਾਂ ਇੱਥੇ ਕਰ ਰਹੇ ਆ,
ਉਹ ਤੇ ਡਾਕਟਰ
ਹਾਂ, ਇਹ
ਡਾਕਟਰ ਸਾਹਿਬ ਦੇ ਸਾਹਮਣੇ ਕਿਉਂ ਨਹੀਂ
ਸਾਹਿਬ ਵੀ ਕਰ, ਉਹਨਾਂ ਸਾਹਮਣੇ ਵੀ ਕਰ ਸਕਦੇ ਆਪਾਂ।
ਮੈਂ ਤਾਂ ਚਾਹੁੰਦਾ ਡਾਕਟਰ ਆਵੇ।
ਕਿਉਂਕਿ ਉਹਨਾਂ ਦਾ ਵਰਸ਼ਨ।
ਤੇ ਕਰੋ ਫਿਰ। ਸਰਦਾਰ ਜੀ, ਸਵਾਲ ਇਹ ਬਹੁਤ ਵੱਡੇ ਆ ਦੇ।
ਡਾਕਟਰਾਂ ਨੇ ਇੱਕ
ਬੰਦਾ ਪ੍ਰਾਈਵੇਟ ਹਸਪੀਟਲ ਕਿਉਂ ਜਾਂਦਾ? ਮੇਰਾ ਇਲਾਜ ਸਹੀ ਹੋਵੇ, ਠੀਕ ਹੈ ਨਾ? ਇਹ ਪ੍ਰਾਈਵੇਟ ਹਸਪੀਟਲ ਇਲਾਜ ਸਹੀ ਹੋਣਗੇ, ਬੰਦਾ ਕਿੱਦਾਂ ਜਾਣੇਗਾ?
ਸਰਕਾਰਾਂ ਦੀ ਬੜੀ ਵੱਡੀ ਗਲਤੀ ਹੈ ਜੀ।
ਹੂੰ
ਆਮ ਆਦਮੀ ਪਾਰਟੀ ਕਹਿੰਦੀ ਸੀ ਜੀ ਅਸੀਂ ਹੈਲਥ ਦਾਂਗੇ ਜੀ, ਠੀਕ ਹੈ ਜੀ, ਉਹਨਾਂ ਨੇ ਮੁਹੱਲਾ ਕਲੀਨਿਕਾਂ ਬਣਾ ਲਈਆਂ।
ਇਹ ਹਸਪੀਟਲ ਅੱਗੇ ਵੀ ਵਿਵਾਦਾਂ 'ਚ ਰਹਿ ਚੁੱਕਾ ਕਿੰਨੀ ਵਾਰੀ।
ਇਹ ਬੜੇ ਵੱਡੇ ਵੱਡੇ ਵਿਵਾਦਾਂ 'ਚ ਰਹਿੰਦਾ ਜੀ, ਇਹ ਹਰ ਵਾਰੀ ਸਮਝੌਤਾ ਕਰ ਲੈਂਦਾ ਵੇ, ਸਮਝੌਤਾ ਵੀ ਸੈਟਿੰਗ ਕਰ ਲੈਂਦਾ ਜੀ, ਪੈਸੇ ਨਾਲ ਸੈਟਿੰਗ ਕਰਦੇ ਜੀ ਹਰ।
ਹੂੰ ਹੂੰ ਕੀ ਸੈਟਿੰਗ ਕਰ ਲੈਂਦਾ ਮਤਲਬ? ਪੈਸੇ ਨਾ, ਪੈਸੇ ਨਾ ਤੁਸੀਂ ਕਰੋਗੇ ਨਾ ਸੈਟਿੰਗ ਪੈਸੇ ਨਾਲ?
ਵੇਖੋ, ਮੈਂ ਕਿਸ ਗੱਲੋਂ ਕਰਨੀ ਸੈਟਿੰਗ ਭਾਜੀ?
ਹੂੰ
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਮੇਰੀ ਸੋਚ ਇਹ ਹੈ, ਮੇਰੀ ਪਰਸਨਲ ਲੈਵਲ, ਇਹਨਾਂ ਨੂੰ ਇਨਸਾਫ ਜਿਸ ਤਰੀਕੇ ਦਾ ਮਰਜ਼ੀ ਮਿਲੇ, ਪਰ ਮੇਰਾ ਕੀ ਸੈਟਿੰਗ ਕਰਨਾ, ਮੇਰਾ ਕੀ ਅਧਿਕਾਰ ਹੈ ਕੋਈ ਸੈਟਿੰਗ ਕਰਨਾ ਜੀ?
ਹੂੰ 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 ਹੂੰ
ਮੈਂ ਤਾਂ ਇਹਨਾਂ ਦੀ ਹੈਲਪ ਕਰਨ ਆਇਆ ਵਾਂ ਕਿ ਜਿਹੜਾ ਪਰਿਵਾਰ ਦੇ ਨਾਲ ਇਸ ਡਾਕਟਰ ਨੇ ਧੱਕਾ ਕੀਤਾ ਵੇ, ਉਹਦਾ ਹਰਜਾਨਾ ਤੇ ਪਲੱਸ ਪੁਲਿਸ ਜਿਹੜੀ ਉਹਨੇ ਕ- ਗਲਤ ਕੰਮ ਕੀਤਾ ਹੈ, ਉਹਦੀ ਸਜ਼ਾ ਨੂੰ ਕੀ ਮਿਲ ਦਿੰਦੀ ਹੈ, ਉਹ ਪੁਲਿਸ ਦੱਸ ਦੇਖੇਗੀ।
ਹੂੰ ਹੂੰ
ਸਰ, ਜਿਹੜੇ ਪੇਸ਼ੈਂਟ ਹੈ, ਪੇਸ਼ੈਂਟ ਤੁਹਾਡੇ ਪਰਿਵਾਰਿਕ ਮੈਂਬਰ ਨੇ?
ਨਹੀਂ, ਮੇਰੇ ਦੋਸਤ ਨੇ ਨਾ, ਰਿਸ਼ਤੇਦਾਰ ਹੈਗੇ ਨੇ ਜੀ।
ਕੀ ਨਾਮ ਕੀ ਹੈ ਪੇਸ਼ੈਂਟ ਦਾ?
ਪੇਸ਼ੈਂਟ ਦਾ ਸੁਖਵੰਤ ਸਿੰਘ ਹੈਗਾ ਜੀ।
ਕਿੰਨੇ ਦਿਨ ਪਹਿਲਾਂ ਆਏ ਸੀਗੇ ਇੱਥੇ?
ਉਹ ਵੀਰਵਾਰ ਦੇ ਆਏ ਨੇ ਜੀ, ਚਾਰ ਦਿਨ ਹੋ ਗਏ ਜੀ, ਪੰਜਵਾਂ ਦਿਨ ਹੈ ਜੀ ਅੱਜ।
ਆਪਰੇਟ ਕਿਸ ਦਿਨ ਹੋਇਆ ਉਹਨਾਂ ਦਾ?
ਆਪਰੇਟ ਕੱਲ ਕੱਲ ਪਰਸੋਂ ਹੀ ਹੋਇਆ ਵੇ, ਸ਼ੁੱਕਰਵਾਰ ਨੂੰ ਹੋਇਆ ਜੀ।
ਕਿਹੜੀ ਲੱਤ ਦਾ ਹੋਇਆ ਸੀ?
ਖੱਬੀ ਲੱਤ ਦਾ। ਅਸੀਂ ਸੱਜੀ ਲੱਤ ਲੈ ਕੇ ਆਏ ਸੀ ਜੀ, ਚੂਲਾ ਬਦਲਾਣ ਸੱਜੀ ਲੱਤ ਦਾ ਲੈ ਕੇ ਆਏ ਸੀ, ਉਹਨਾਂ ਨੇ ਖੱਬੀ ਲੱਤ ਦਾ ਕਰਤਾ।
ਅੱਛਾ ਜੀ, ਅੱਛਾ ਜੀ।
ਤੇ ਡਾਕਟਰ ਹੁਣ ਪੁ- ਪੁ- ਪੁਲਿਸ ਨੇ ਪਤਾ ਕੀ ਕਹਿ ਰਿਹਾ ਵੇ ਕਿ ਜੀ ਉਹ ਖੱਬੀ ਵੀ ਖਰਾਬ ਸੀ।
ਹੂੰ
ਜੇ ਖੱਬੀ ਖਰਾਬ ਸੀ ਤੇ ਪਰਿਵਾਰ ਨੂੰ ਦੱਸਣਾ ਚਾਹੀਦਾ ਸੀ।
ਹੂੰ
ਆਪਰੇਸ਼ਨ ਕਰਨ ਤੋਂ ਬਾਅਦ ਕਹਿੰਦਾ ਸੋਰੀ।
ਹੂੰ
ਵੇਖੋ ਕਿੱਡੀ ਵੱਡੀ ਗੁਨਾਹ ਕਰਕੇ ਫਿਰ ਆਪਣੀ ਸੋਰੀ ਕਹਿ ਕੇ, ਇਹ ਕੋਈ ਸੌਖਾ ਕੰਮ ਥੋੜੀ ਹੈ।
ਹੂੰ
ਅਪਾਹਿਜ ਕਰਕੇ ਰੱਖਤਾ ਉਹਨੂੰ।
ਸਰ, ਪੁਲਿਸ ਵਾਲਿਆਂ ਨੂੰ ਤੁਸੀਂ ਇਨਫੋਰਮ ਕੀਤਾ ਹੈ ਜਾਂ ਕਿੱਦਾਂ?
ਨਹੀਂ, ਪੁਲਿਸ ਅਸੀਂ ਨਹੀਂ ਸੱਦੀ ਜੀ, ਬੌਂਸਰ ਵੀ ਹਸਪੀਟਲ ਸੱਦੇ ਜੀ, ਪੁਲਿਸ ਵੀ ਹਸਪੀਟਲ ਸੱਦੀ ਜੀ।
ਹੂੰ
ਅਸੀਂ ਕਿਸੇ ਨੂੰ ਸੱਦਿਆ ਜੀ ਨਾ, ਅਸੀਂ ਕੋਈ ਨਾਅਰੇਬਾਜ਼ੀ ਕੀਤੀ ਏ ਨਾ, ਅਸੀਂ ਕੋਈ ਇੱਧਰ ਮਿਸਬਿਹੇਵ ਕੀਤਾ। ਉਲਟਾ ਸਾਡੀ ਭੈਣ ਨੂੰ ਰਾਤੀ ਗਿਆਰਾਂ ਵਜੇ ਜੂਨੀਅਰ ਡਾਕਟਰ ਫੋਨ ਕਰ ਰਿਹਾ। ਵੇਖੋ, ਫੋਨ ਕਰਨਾ ਕੋਈ ਤਰੀਕੇ ਨਾਲ ਕੋਈ ਸਟਾਫ ਕਰੇ, ਇੱਥੇ ਸੁੱਤੇ ਹੁੰਦੇ ਨੇ ਬੰਦੇ, ਆਵਾਜ਼ ਮਾਰ ਕੇ ਉਠਾਵੇ, ਪਰਮਜੀਤ ਕੌਰ ਜੀ, ਤੁਹਾਡੇ ਪੇਸ਼ੈਂਟ ਨੂੰ ਆਹ ਪ੍ਰੋਬਲਮ ਹੈ। ਮਤਲਬ ਜੂਨੀਅਰ ਡਾਕਟਰ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਕਿਉਂ ਫੋਨ ਕਰਦਾ ਹੈ?
ਜਿਹੜਾ ਤੁਹਾਡਾ ਇਸ ਟਾਈਮ ਜਿਹੜਾ ਪੇਸ਼ੈਂਟ ਹੈ, ਪੇਸ਼ੈਂਟ ਦੀ ਕੰਡੀਸ਼ਨ
ਜੂਨੀਅਰ ਡਾਕਟਰ ਨੇ,
ਸੀਨੀਅਰ
ਕਿੱਦਾਂ?
ਸੀਨੀਅਰ ਡਾਕਟਰ ਨੇ ਜੂਨੀਅਰ ਨੂੰ ਫੋਨ ਕੀਤਾ ਤੇ ਇਹਦੇ ਨਾਲ ਗੱਲ ਕਰਾਈ।
ਕੀਤਾ ਹੈ? ਹਾਂ, ਸੀਰੀਅਸ ਹੈ ਕੰਡੀਸ਼ਨ ਜੀ।
ਕੰਡੀਸ਼ਨ ਕਿੱਦਾਂ ਸਰ ਪੇਸ਼ੈਂਟ ਦੀ ਇਸ ਟਾਈਮ? ਆਈਸੀਯੂ ਦੇ ਵਿੱਚ ਨੇ ਜਾਂ ਪ੍ਰਾਈਵੇਟ ਰੂਮ ਦੇ ਵਿੱਚ ਉਹਨਾਂ ਸ਼ਿਫਟ ਕੀਤਾ ਹੋਇਆ?
ਪ੍ਰਾਈਵੇਟ ਰੂਮ ਸ਼ਿਫਟ ਹੈਗੇ ਜੀ, ਉਹਨੂੰ ਸਾਹ ਔਖੇ ਔਖੇ ਆ ਰਹੇ ਨੇ ਜੀ।
ਪ੍ਰਾਈਵੇਟ ਦੇ ਵਿੱਚ ਆ ਉਹਦਾ ਹੁਣ ਇਸ ਟਾਈਮ ਸੀਰੀਅਸ ਕੰਡੀਸ਼ਨ ਆ ਉਹਨੂੰ।
ਸਰ, ਤੁਸੀਂ ਮਿਲਿਓ, ਫਿਰ ਸਾਨੂੰ ਆ ਕੇ ਦੱਸ ਦਿਓ।
ਹਾਂ, ਦੱਸ ਦੇ ਤਾਂ ਸਾਰੀ ਗੱਲ ਜੀ।
ਕਿੰਨੀ ਦੇਰ?
ਆਹ ਬੌਂਸਰ ਸਾਡੇ ਭਰਾ ਨੇ ਜੀ।
ਅੱਜ ਸਾਡੇ ਨਾਲ
ਠਹਿਰੋ ਇੱਕ ਮਿੰਟ,
ਅੱਛਾ ਜੀ,
ਆਈ, ਕੱਲ ਨੂੰ ਤੁਹਾਡੇ ਨਾਲ ਵੀ ਹੋਊਗੀ।
ਠਹਿਰੋ। ਆ
ਇੱਕ ਇੱਕ ਨਾ
ਇਹ ਬੌਂਸਰ ਸਾਡੇ ਭਰਾ ਨੇ ਜੀ। ਇਹਨਾਂ ਨੂੰ ਵੇਖੋ, ਜੋ ਡਾਕਟਰ ਨੇ ਡਿਊਟੀ ਹੈ, ਇਹ ਸਾਨੂੰ ਰੋਕ ਰਹੇ ਨੇ ਜੀ। ਅਸੀਂ ਚਾਹੁੰਦੇ ਹਾਂ ਕਿ ਮੀ- ਜਿਹੜੀ ਗੱਲ ਹੋਵੇ ਟਰਾਂਸਪੇਰੈਂਟ ਹੋਵੇ। ਕਮਰੇ ਦੇ ਵਿੱਚ ਗੱਲ ਹੋਰ ਹੁੰਦੀ ਹੈ, ਬਾਹਰ ਗੱਲ ਹੋਰ ਦੱਸੀ ਜਾਂਦੀ ਹੈ।
ਤੁਸੀਂ ਕੀ ਚਾਹੁੰਦੇ, ਡਾਕਟਰ ਸਾਹਿਬ ਬਾਹਰ ਆਣ?
ਬਾਹਰ ਆਣ, ਜੇ ਬਾਹਰ ਨਹੀਂ ਆਉਂਦੇ ਤੇ ਮੀਡੀਆ ਸਮੇਤ ਅਸੀਂ ਗੱਲ ਕਰਾਂਗੇ ਡਾਕਟਰ ਨਾਲ।
ਜੀ ਅਸੀਂ ਨਹੀਂ ਅੰਦਰ ਜਾ ਸਕਦੇ ਨਾ ਆਪਾਂ।
ਮੈਂ ਤੁਹਾਡੀ ਗੱਲ ਮੰਨ ਗਿਆ।
ਹਾਂਜੀ।
ਫਿਰ ਡਾਕਟਰ ਬਾਹਰ ਇੱਥੇ ਇੱਥੇ ਗੱਲ
ਬਾਹਰ ਬੁਲਾ ਲਓ, ਬਾਹਰ ਬੁਲਾ ਲਓ।
ਬੁਲਾ ਲੈਣੇ।
ਬਾਹਰ ਬੁਲਾ ਦਿਓ।
ਹਾਂਜੀ, ਤੁਸੀਂ ਡਾਕਟਰ ਸਾਹਿਬ ਨੂੰ ਮੈਸੇਜ ਦਿਓ ਕਿ ਨਹੀਂ।
ਬਾਹਰ ਬੁਲਾ ਲਓ ਕਹਿੰਦੇ ਹੋ।
ਹਾਂ, ਦੇਖੋ, ਮੈਸੇਜ ਦਿੰਦੇ।
ਮੈਸੇਜ ਦੇ ਦੇਣ ਡਾਕਟਰ ਸਾਹਿਬ।
ਆਇਓ ਤੁਸੀਂ ਬਾਹਰ ਆਓ।
ਹਾਂਜੀ, ਦਰਵਾਜ਼ੇ ਅੱਗੇ ਖੜੇ।
ਦੋ ਤਰੀਕ ਨੂੰ
ਅੱਗੇ ਕਰੋ, ਹੱਥ ਅੱਗੇ ਕਰੋ।
ਖੱਬੇ ਚੂਲੇ ਫ੍ਰੈਕਚਰ ਸੀਗੇ, ਠੀਕ ਹੈ। ਜਦੋਂ ਆਪਾਂ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ, ਉਹਨੂੰ ਪੁੱਛਿਆ ਕਿਹੜੇ ਪਾਸੇ ਤਕਲੀਫ ਜ਼ਿਆਦਾ ਹੈਗੀ ਹੈ, ਉਹਨੇ ਖੱਬੇ ਪਾਸੇ ਖੱਬੇ ਪਾਸੇ ਦਾ ਆਪਰੇਟ ਕੀਤਾ। ਹੁਣ ਨਾਲ ਦੇ ਨੂੰ ਸਮਝਾਤਾ ਹੈ, ਮੈਡਮ ਹੈਗੇ ਹੈ।
ਸਰ, ਉਹ ਕਹਿੰਦੇ ਖੱਬੇ ਦਾ ਕਰਾਣੇ ਨਹੀਂ ਸੀ।
ਹੁਣ ਦੋ ਦਿਨ ਬਾਅਦ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਟੁੱਟਾ ਹੋਇਆ ਹੈ, ਸਕੈਨ ਕਰਕੇ ਪਤਾ ਕਰਿਆ।
ਡਾਕਟਰ ਸਾਹਿਬ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ।
ਇੱਕ ਮਿੰਟ ਸਰ।
ਉਹਨਾਂ ਨੂੰ ਪਤਾ ਪੇਸ਼ੈਂਟ ਦੀ ਲੋੜ ਸੀਗੀ ਨਾ।
ਸਰ, ਨਸ਼ੇ ਦੇ ਵੀ ਐਲੀਗੇਸ਼ਨ ਲਾਏ ਤੁਸੀਂ ਤੁਸੀਂ ਤੁਹਾਡੇ ਤੇ।
ਸਰ ਨਾ ਨੈਸ਼ਨਲ ਲੈਵਲ ਚੈਂਪੀਅਨ ਹੈ tennis, volleyball for the past five
Madam, please Punjabi.
Madam, ਖੱਬੇ ਖੱਬੇ ਚੂਲੇ ਦਾ ਆਪਰੇਸ਼ਨ ਕਰਾਉਣਾ ਹੈ।
ਨਹੀਂ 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 ਮੈਡਮ।
ਐਲੀਗੇਸ਼ਨ ਲਾਏ ਹੈ।
ਮੈਡਮ, punjabi ਚ ਬਰੀਫ ਕਰੋ ਮੈਡਮ।
ਸਰ, ਹੁਣ ਤੁਹਾਡਾ ਪਾਰਟੀ ਦਾ ਕੀ ਕੰਪਰੋਮਾਈਜ਼ ਹੋਇਆ?
ਬਲਦੇਵ ਜੀ, ਜਿੱਦਾਂ ਤੁਹਾਡੇ ਵੱਲੋਂ ਕਿਹਾ ਗਿਆ ਕਿ ਡਾਕਟਰ ਸਾਹਿਬ ਨਸ਼ਾ ਉਹ ਕੀ ਗੱਲ ਕੀ ਸੀ?
ਇਲਾਜ ਕਰਨਾ, ਉਹ ਸਮਝਾਤਾ। ਕੁਝ ਨਹੀਂ ਆਪਰੇਸ਼ਨ ਗਲਤ ਹੋਇਆ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਕਿਹਾ ਜਾ ਰਿਹਾ।
ਕੀ ਗੱਲ
ਮੇਰੀ ਗੱਲ ਸੁਣੋ, ਉਹ ਹੋ ਗਈ ਗੱਲ, ਸੈਟਲ ਹੋ ਗਈ ਹੈ ਉਹਨਾਂ
ਸਰ, ਕਿੰਨੇ ਦੀ ਸੈਟਲ?
ਵੈਸੇ ਦੀ ਕੋਈ ਗੱਲ ਨਹੀਂ ਹੈ ਜੀ।
ਤੁਸੀਂ ਦੇਖ ਸਕਦੇ ਹੋ ਕਿ ਕਿ ਡਾਕਟਰ ਵੱਲੋਂ ਕਿ ਆਪਣਾ ਪੱਖ ਜਿਹੜਾ ਬਹੁਤ ਘੱਟ ਰੱਖਿਆ ਗਿਆ ਹੈ।
ਉਹ ਕਹਿੰਦੇ ਸਾਡੀ ਸੈਟਲਮੈਂਟ ਹੋਈ ਹੈ। ਕਿਸ ਚੀਜ਼ ਦੀ ਸੈਟਲਮੈਂਟ ਹੋਈ ਹੈ?
ਇਹ ਸਾਰਾ ਇਲਾਜ ਜਿਹੜਾ ਉਹ ਗਲਤ ਹੋਇਆ ਸੀ, ਉਹ ਸਹੀ ਕਰਕੇ ਦੇਣਗੇ ਜੀ। ਇਹ ਜਿੰਨਾ ਖਰਚਾ ਹੋਏਗਾ ਸਾਰਾ।
ਜਿਹੜੇ ਸੀਗੇ ਪਹਿਲਾਂ ਰਿਕਾਰਡ 'ਚ ਨਹੀਂ ਸੀਗੇ।
ਮੈਂ ਝੂਠ ਨਹੀਂ ਬੋਲਦਾ ਜੀ, ਅਜੇ ਬਾਹਰ ਗੱਲ ਕਰਾਂਗੇ।
ਆਜੋ ਇੱਥੇ।
ਇਹਨੇ ਬੜੇ ਐਲੀਗੇਸ਼ਨ ਲਗਾਏ ਨੇ।
ਓਕੇ ਭਰਾ, ਲੋਕੇ ਧੰਨਵਾਦ।
ਇੱਕ ਸੀਗਾ।
ਦੋਨੇ ਚਾਹੇ ਹੁਣ ਹੁਣ ਤੇਰਾ ਪਰਿਵਾਰਕ ਨੂੰ ਨਹੀਂ ਪਤਾ ਸੀ ਦੋਨੇ ਚੁੱਕਾ ਹੂੰ ਇੱਕ ਕਰਤਾ ਡਾਕਟਰ ਸਾਹਿਬ, ਦੂਜਾ ਮੰਨਦੇ ਨਾ ਕਰਤਾ।
ਪਰ ਤਾਂ ਉਹਨਾਂ ਵੱਲੋਂ ਕਹਿ ਰਹੇ ਸੀ ਇੱਕ ਹੀ ਖਰਾਬ ਚੂਲਾ।
ਇੱਕ ਸਾਈਡ ਦਾ ਐਕਸਰਾ ਪਾਇਆ ਸੀਗਾ, ਉਹ ਐਕਸਰੇ ਟੁੱਟਿਆ ਪਿਆ ਸੀਗਾ।
ਸਰ, ਮੈਂ ਮੀਡੀਆ ਦੇ ਸਾਹਮਣੇ ਪਹਿਲਾਂ ਕਿਉਂ ਕੀ ਗਈ ਇੰਨੀ ਗੱਲ? ਨਹੀਂ, ਤੁਸੀਂ ਨਹੀਂ ਕਿ ਆਪਾਂ ਮੰਨਦੇ।
ਉਹ ਕਹਿ ਰਹੇ ਖੱਬਾ ਸੀਗਾ ਹੀ ਨਹੀਂ ਖਰਾਬ।
ਖੱਬਾ ਹੈ ਹੀ ਨਹੀਂ ਸੀ।
ਪ੍ਰੋਬਲਮ ਹੀ ਨਹੀਂ ਸੀ ਕਹਿੰਦੇ ਕੋਈ ਇਦਾਂ ਦੀ।
ਮਿਸਅੰਡਰਸਟੈਂਡਿੰਗ ਹੋਈ ਆ।
ਮਤਲਬ ਗਲਤੀ ਗ- ਗਲਤ ਆਪਰੇਸ਼ਨ ਹੋਇਆ।
ਇਹ ਆਪਰੇਸ਼ਨ ਬਿਲਕੁਲ ਰਾਈਟ।
ਸਰ, ਜੇ ਰਾਈਟ ਹੋਇਆ ਹੁੰਦਾ ਇੰਨੀ ਗੱਲ ਹੀ ਨਹੀਂ ਵਧਣੀ ਸੀ। ਜੋ ਪਰਿਵਾਰ ਨੇ ਕਿਉਂ ਇੰਨਾ ਅ, ਦੇਖੋ ਬਾਹਰ ਬਾਹਰ ਬਵਾ
ਅੱਗੇ ਵੀ ਆਪਣੇ ਕੰਮ ਬਾਈ ਦੇਖ ਚੁੱਕਾ ਹਾਂ।
ਮੈਂ ਵੇਖੋ ਜੀ, ਤੁਹਾਨੂੰ ਪਹਿਲਾਂ ਮੀਡੀਆ ਭਰਾਵਾਂ ਦਿਖਾਈ ਫੋਟੋ, ਮੈਂ ਹੁਣ ਵੀ ਮੇਰੇ ਕੋਲ ਐਕਸਰਾ ਹੈਗਾ ਜੀ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਦੋ।
ਉਹ ਵੇਖੋ ਜੀ, ਇਹ ਹਸਪੀਟਲ ਦੇ ਕੋਈ ਹੋਏਗਾ ਝੂਠ ਬੋਲਦਾ ਹੋ ਸਕਦਾ, ਆਪਾਂ ਨੂੰ ਇਹਨਾਂ ਦਾ ਕੋਈ
ਸਰ, ਪਹਿਲੇ ਕਿਸੇ ਹਸਪੀਟਲ ਦੀਆਂ ਰਿਪੋਰਟਾਂ ਸੀਗੀਆਂ ਤੁਹਾਡੇ?
ਹੈਗੀ ਹੈਗੀ ਜੀ, ਮੈਂ ਹੁਣ ਵੀ ਦਿਖਾ ਸਕਦਾ।
ਉਹਦੇ ਵਿੱਚ ਕੀ ਹੈ? ਇੱਕੋ ਚੂਲਾ ਖਰਾਬ ਹੈ।
ਚਲੋ, ਮਿਸਅੰਡਰਸਟੈਂਡਿੰਗ ਹੋਈ, ਚਲੋ ਓਕੇ ਭਾਈ।
ਇੱਕ ਮਿੰਟ, ਇੱਕ ਮਿੰਟ।
ਸਰ, ਡਾਕਟਰ ਦੇ ਸਵਾਲਾਂ ਤੋਂ ਭੱਜਦੇ
ਸੈਟਲਮੈਂਟ ਦੀ ਗੱਲ ਹੋ ਰਹੀ ਹੈ।
ਸੈਟਲਮੈਂਟ ਇਹ ਹੋਈ ਜੀ, ਇਲਾਜ ਸਾਰਾ ਕਰਨਗੇ ਦੋਵੇਂ ਚੂਲਿਆਂ ਦਾ ਜੀ। ਮੈਂ ਹੁਣ ਵੀ ਦਿਖਾਣਾ, ਰਾਈਟ ਦਿਖਾਓ ਚੂਲਾ ਜੀ, ਇਹ ਵੀ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਜੀ। ਠੀਕ ਹੈ, ਉਹ ਹੋਇਆ ਸਾਡੇ ਡਾਕਟਰ ਸਾਹਿਬ ਨਾਲ ਗੱਲ ਹੋ ਚੁੱਕੀ ਸਾਰੀ।
ਦੋਨੇ ਚੁੱਲ੍ਹੇ ਨਹੀਂ ਖਰਾਬ ਸੀ?
ਨਹੀਂ ਖਰਾਬ ਸੀ, ਬਸ ਹੁਣ।
ਇਹ ਜਿਹੜੀ ਝੂਠ ਬੋਲ ਰਹੇ ਡਾਕਟਰ ਸਾਹਿਬ।
ਇਹ ਹੁਣ ਡਾਕਟਰ ਸਾਹਿਬ ਝੂਠ ਬੋਲਦੇ ਹੋਣਗੇ, ਇਹ ਗੱਲ ਕਰ ਰਹੇ ਆ ਹੁਣ।
ਚੁੱਲ੍ਹਾ ਖਰਾਬ ਸੀ।
ਮੀਡੀਆ ਦੇ ਸਵਾਲਾਂ ਤੋਂ ਵੀ ਭੱਜਦੇ ਦਿਖੇ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਇੱਕ ਮਿੰਟ, ਇੱਕ ਮਿੰਟ।
ਇਲਾਜ ਕਰਨੇ ਦਾ
ਹੂੰ ਡਾਕਟਰ ਸਾਹਿਬ ਦਾ ਕਹਿੰਦਾ ਮੇਰੀ ਗਲਤੀ ਆਈ ਨਹੀਂ ਉਹਨਾਂ।
ਤੁਸੀਂ ਪਹਿਲਾਂ ਪਹਿਲਾਂ ਕਿਹਾ ਅੱਗੇ ਪਿੱਛੇ ਕਰ ਬਾਬਾ ਆਪਣੇ।
ਗਲਤੀ ਹੈਗੀ
ਉਹ ਡਾਕਟਰ ਸਾਹਿਬ ਕਹਿੰਦੇ ਦੋਨੇ ਚੂਲੇ ਖਰਾਬ ਕਰਤੇ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ
ਹੁਣ ਉਹਨਾਂ ਨੇ ਮੰਨ ਲਿਆ ਕਿ ਅਸੀਂ ਮਤਲਬ ਕਿ ਜਿਹੜਾ ਇਲਾਜ ਪੂਰਾ ਚੱਲਦਾ ਕਰੂੰਗਾ।
ਜੀ।
ਇਸੇ ਗੱਲ ਦਾ ਵਿਵਾਦ ਸੀਗਾ।
ਕੀ ਹੁਣ ਇਹਨਾਂ ਦੀ ਆਪਸੀ ਸਹਿਮਤੀ ਹੋ ਰਹੀ ਕੀ?
ਸਹਿਮਤੀ ਦੀ ਹੋਈ ਆ ਵੀ ਆਪਾਂ ਜਿਹੜਾ ਇਲਾਜ ਹੈਗਾ ਉਹ ਡਾਕਟਰ ਸਾਹਿਬ ਕਹਿੰਦੇ ਅਸੀਂ ਕਰਾ ਦਾਂਗੇ ਕਰਾਂਗੇ ਇਹਨਾਂ ਦਾ ਬਸ ਇਹ ਹੈ ਕਿ ਸਹਿਮਤੀ ਜਾਂ ਨਹੀਂ ਸਹਿਮਤੀ ਲਈ ਉਹ ਹੁਣ ਡਾਕਟਰ ਸਾਹਿਬ ਨੂੰ ਪਤਾ ਇਸ ਬਾਰੇ।
ਜੀ।
ਏਦਾਂ ਕਹਿ ਨਹੀਂ ਸਕਦਾ ਪੇਸ਼ੈਂਟ ਕਿ ਸਾਡਾ ਗਲਤ ਆਪਰੇਸ਼ਨ ਕਰਤਾ, ਕੋਈ ਇੰਨਾ ਵੱਡਾ ਐਲੀਗੇਸ਼ਨ ਕੋਈ ਨਹੀਂ ਲਾਉਂਦਾ।
ਕੋਈ ਐਡਾ ਕਾਫੀ ਜਿਹੜਾ ਵਿਵਾਦ ਸੀ।
ਇੱਕ ਨਸ਼ੇ ਦੇ ਵੀ ਹੀਰਾ ਲਾਲ ਜੀ, ਕਿ ਨਸ਼ੇ ਦਾ ਵੀ ਐਲੀਗੇਸ਼ਨ ਲਗਾਇਆ ਜਿਹੜੇ
ਨਸ਼ੇ ਨਸ਼ੇ ਕਰਕੇ ਆਪਰੇਸ਼ਨ ਕਰਦੇ ਨੇ ਹਸਪੀਟਲ ਦੇ ਵਿੱਚ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਇਹ ਤਾਂ ਨਹੀਂ ਕੋਈ ਨਸ਼ੇ ਕਰਕੇ ਤਾਂ ਨਹੀਂ, ਜੇ ਹੁੰਦਾ ਤਾਂ ਬੰਦਾ ਪਹਿਲਾਂ ਇਸ ਤੋਂ ਪਹਿਲਾਂ ਵੀਹ ਪੱਚੀ ਮਰੀਜ਼ ਬਾਹਰ ਬੈਠੇ।
ਨਹੀਂ, ਮੈਡੀਕਲ ਕਰਵਾਇਆ ਜਾਏਗਾ ਹੁਣ?
ਮੈਡੀਕਲ
ਕਿਉਂਕਿ ਤੁਸੀਂ ਆਏ ਹੋ, ਉਹ ਉਹ ਜਿਹੜਾ ਉਹ ਮਹਿਕਮਾ ਤੁਹਾਡੇ ਕੋਲ ਆ, ਜੇ ਮੈਡੀਕਲ ਕਰਵਾਉਣ ਦੀ ਜੇ ਪਰਿਵਾਰ ਮੰਗ ਕਰਦਾ।
ਕਹਿਣਗੇ ਤਾਂ ਫਿਰ ਅਸੀਂ ਕਰਾਵਾਂਗੇ, ਉਹਨਾਂ ਦਾ ਉਹ ਤਾਂ ਇੱਥੇ ਵਾਸਤੇ ਹੋ ਜਾਏਗਾ, ਹਸਪੀਟਲ ਦੇ ਵਿੱਚ ਵੀ ਹੁੰਦਾ ਹੈਗੀ, ਲੈਬੋਰਟਰੀ ਹੈਗੀ ਹੈ।
ਹੂੰ ਕਿਉਂਕਿ ਡਾਕਟਰ ਸਾਹਿਬ ਆਪ ਕਹਿ ਰਹੇ ਕਿ ਮੇਰਾ ਟੈਸਟ ਕਰਵਾ ਲਓ।
ਉਹ ਤਾਂ ਇੱਥੇ ਵੀ ਹੋ ਜਾਏਗਾ।
ਜਿਹੜੀ ਹੁਣ ਕੀ ਤੁਹਾਡੇ ਵੱਲੋਂ ਕਾਫੀ ਦੇਰ ਹੋ ਗਈ ਤੁਹਾਨੂੰ ਵੀ ਇੱਥੇ ਆਏ ਨੂੰ।
ਮੈਂ ਤਾਂ ਕਿਹਾ ਚੰਦਨ ਨੂੰ ਮੈਂ ਚੰਦਨ ਨੂੰ ਵਾਸਤੇ ਆਏ ਸੀਗੇ।
ਹੂੰ
ਜਦੋਂ ਵੀ ਠੀਕ ਹੈ ਸਥਿਤੀ ਆ, ਬਾਕੀ ਤੁਸੀਂ ਸਾਰੇ ਸਾਹਮਣੇ ਖੜੇ ਹੀ ਹੋ।
ਮੈਂ ਕਰਾਉਣਾ ਗੱਲ। ਹੁਣ ਕੀ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕਾਰਵਾਈ ਅਜੇ ਕੋਈ ਨਹੀਂ ਕਿ ਕਾਰਵਾਈ, ਸਾਨੂੰ ਕੋਈ ਕੰਪਲੇਂਟ ਨਹੀਂ ਹੈ ਇਸ ਸੰਬੰਧੀ।
ਮਤਲਬ ਕੋਈ ਪਰਿਵਾਰਕ ਮੈਂਬਰ ਨੇ ਤੁਹਾਨੂੰ ਕੋਈ ਰਿਟਰਨ ਕੰਪਲੀਟ ਨਹੀਂ, ਕੋਈ ਕੰਪਲੇਂਟ ਨਹੀਂ ਦਿੱਤੀ?
ਗੰਗਾ ਹਸਪੀਟਲ।
ਸਾਨੂੰ ਡਾਕਟਰਾਂ ਨੇ ਉਹ ਫੋਨ ਕੀਤਾ ਸੀਗਾ ਸਾਡੇ ਥਾਣੇ ਵੀ ਕੁਝ ਬੰਦੇ ਇਕੱਠੇ ਹੋ ਕੇ ਬਾਹਰ ਹੰਗਾਮਾ ਕਰ ਰਹੇ ਨੇ, ਤੇ ਜਿੱਥੇ ਅਸੀਂ ਪਹੁੰਚੇ ਸਾਨੂੰ ਪਤਾ ਲੱਗਾ ਇੱਥੇ ਬਈ ਕੋਈ ਸੁਖਵੰਤ ਸਿੰਘ ਨਾਮ ਦਾ ਪੇਸ਼ੈਂਟ ਜਿਹੜਾ ਸੁਲਤਾਨਪੁਰ ਲੋਧੀ ਤੋਂ ਕਿਸੇ ਡਾਕਟਰ ਦੇ ਰੈਫਰੈਂਸ ਦੇ ਲਈ ਇੱਥੇ ਆਇਆ ਸੀਗਾ। ਉਹਨਾਂ ਨੇ ਦੱਸਿਆ ਵੀ ਅਸੀਂ ਸੱਜੇ ਜਿਹੜਾ ਚੂਲਾ ਜਿਹੜਾ ਖਰਾਬ ਸੀਗਾ, ਵੀ ਅਸੀਂ ਸੱਜੇ ਪਾਸੇ ਦਾ ਚੂਲਾ ਜਿਹੜਾ ਚੇਂਜ ਕਰਾਉਣਾ ਸੀਗਾ, ਪਰ ਡਾਕਟਰ ਸਾਹਿਬ ਨੇ ਸੱਜੇ ਦਾ ਜਗ੍ਹਾ ਖੱਬੇ ਜਿਹੜਾ ਸੀਗਾ ਚੂਲਾ ਉਹ ਚੇਂਜ
ਮਤਲਬ ਗਲਤ ਗਲਤ ਆਪਰੇਟ ਕਰ ਦਿੱਤਾ ਉਹਨਾਂ ਨੇ ਡਾਕਟਰ ਸਾਹਿਬ ਨੇ।
ਉਹਨਾਂ ਦੇ ਕਹਿਣ ਮੁਤਾਬਕ ਦੱਸਣ ਜਿਹੜੇ ਪੇਰੈਂਟਸ ਹੈਗੇ ਉਹਨਾਂ ਦੇ, ਪਰ ਜਿਹੜਾ ਪੇਸ਼ੈਂਟ ਹੈਗਾ ਵਾ ਉਹ ਥੋੜ੍ਹਾ ਦਿਮਾਗ ਤੋਂ ਪਹਿਲਾਂ ਹੀ ਕਹਿੰਦੇ ਥੋੜ੍ਹਾ ਅਨਕੌਂਸ਼ੀਅਸ ਹੈਗਾ ਵਾ, ਉਹਨੂੰ ਤਾਂ ਸਾਰੇ ਪਾਸੇ ਉਹ ਕਹੀ ਜਾਂਦਾ ਮੇਰੇ ਦਰਦ ਇੱਥੇ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ। ਡਾਕਟਰ ਦੱਸਣ ਮੁਤਾਬਕ ਡਾਕਟਰ ਪਿਊਸ਼ ਸ਼ਰਮਾ ਨੇ ਦੱਸਿਆ ਸਾਨੂੰ ਵੀ ਇਹ ਦੋਨੇ ਚੂਲੇ ਟੁੱਟਿਆਂ ਦੀ ਸ਼ਿਕਾਇਤ ਲੈ ਕੇ ਸਾਨੂੰ ਡਾਕਟਰ ਰੈਫਰੈਂਸ।
ਸਰ, ਉਹਨਾਂ ਵੱਲੋਂ ਪੇ ਜਿਹੜਾ ਦਾ ਅਹ, ਹੈਗਾ ਜਿਹੜਾ ਦੇ ਪੇਸ਼ੈਂਟ ਆਇਆ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਨਾਂ ਨੂੰ ਰਾਈਟ ਸਾਈਡ ਦਾ ਇਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਅਹ, ਕਰਵਾਇਆ ਸੀਗਾ ਐਕਸਰਾ ਵਗੈਰਾ, ਉਹ ਦਿਖਾਇਆ ਉਹਨਾਂ ਨੂੰ।
ਡਾਕਟਰ ਦਾ ਤਰਕ ਇਹ ਆ ਵੀ ਡਾਕਟਰ ਸਾਹਿਬ ਕਹਿੰਦੇ ਆ ਵੀ ਅਸੀਂ ਦੇਖਣਾ ਹੁੰਦਾ ਵੀ ਮਰੀਜ਼ ਦਾ ਜਿੱਥੇ ਜ਼ਿਆਦਾ ਇੱਕੋ ਵਾਰੀ ਦੋਨੇ ਅਸੀਂ ਚੂਲੇ ਨਹੀਂ ਚੇਂਜ ਕਰ ਸਕਦੇ ਕਿਸੇ ਦੇ ਇੱਕੋ ਟਾਈਮ ਤੇ। ਸਾਨੂੰ ਲੱਗਾ ਵੀ ਜਿਹੜਾ ਖੱਬੇ ਪਾਸੇ ਵਾਲਾ ਜ਼ਿਆਦਾ ਚੂਲਾ ਟੁੱਟਾ ਹੋਇਆ, ਪਹਿਲਾਂ ਇਹਨੂੰ ਬਦਲਣਾ ਚਾਹੀਦਾ, ਫਿਰ ਸੱਜੇ ਪਾਸੇ ਵਾਲਾ ਬਦਲਣਾ ਹੈਗਾ। ਪਰ ਇਹ ਜਿਹੜੇ ਹੈਗੇ ਪੇਸ਼ੈਂਟ ਦੇ ਨਾਲ
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਇਹਨਾਂ ਨੇ ਡਾਕਟਰ ਸਾਹਿਬ ਨੇ ਗਲਤ ਆਪਰੇਟ ਕਰ ਦਿੱਤਾ ਹੈ ਨਾ ਉਹਨਾਂ ਦਾ, ਇਹੀ ਪਰਿਵਾਰਿਕ ਮੈਂਬਰ ਦਾ ਇਹੀ ਆਰੋਪ ਲਗਾ ਰਹੇ ਨੇ ਉਹਨਾਂ ਦੇ।
ਮੈਂਬਰ ਇਹੀ ਕਹਿ ਰਹੇ ਨੇ ਵੀ ਅਸੀਂ ਸੱਜੇ ਦਾ ਕਰਾਉਣਾ ਸੀ ਪਰ ਖੱਬੇ ਦਾ ਕਰਤਾ। ਹੁਣ ਡਾਕਟਰ ਸਾਹਿਬ ਨੂੰ ਮਿਲ ਰਹੇ ਨੇ ਉਹ, ਪਰ ਡਾਕਟਰ ਸਾਹਿਬ ਕਹਿੰਦੇ ਸਾਡੇ ਕੋਲ ਦੋਨੇ ਐਕਸਰੇ ਪਏ ਨੇ।
ਸਰ, ਤੁਹਾਨੂੰ ਇੱਥੇ ਇਨਫੋਰਮੇਸ਼ਨ ਇਹਨਾਂ ਨੇ ਪਰਿਵਾਰਿਕ ਮੈਂਬਰਾਂ ਨੇ ਦਿੱਤੀ ਹੈ ਜਾਂ ਕਿੱਦਾਂ?
ਜਿੱਦਾਂ ਸਾਨੂੰ ਤਾਂ ਡਾਕਟਰ ਸਾਹਿਬ ਨੇ ਕਾਲ ਕੀਤਾ ਸੀਗਾ ਵੀ ਇੱਥੇ ਬਾਹਰ ਬੰਦੇ ਕਾਫੀ ਇਕੱਠੇ ਹੋਏ ਆ, ਆਪਣੀ ਸੇਫਟੀ ਨੂੰ ਲੈ ਕੇ ਦੇਖਿਆ ਵੀ ਕੋਈ ਗੱਲ ਹੰਗਾਮਾ ਨਾ ਹੋਵੇ ਜਾਂ ਕੋਈ ਮਾੜੀ ਘਟਨਾ ਨਾ ਹੋਵੇ।
ਤਾਂ ਹੁਣ ਅਗਲੀ ਅਗਲੀ ਕਾਰਵਾਈ ਕੀ ਕਰੋਗੇ ਜੀ?
ਅਗਲੀ ਡਾਕਟਰ ਸਾਹਿਬ ਨੂੰ ਮਿਲ ਰਹੇ ਨੇ, ਮੋਤਵਾਰ ਆਏ ਨੇ, ਉਹ ਡਾ- ਡਾਕਟਰ ਸਾਹਿਬ ਜਿੱਥੇ ਜਾਣਗੇ ਉਹਨਾਂ ਨੂੰ ਦਿਖਾ ਲੈਣਗੇ ਸਾਰੀਆਂ।
ਅਗਰ ਜੇ ਕੋਈ ਦੋਸ਼ੀ ਪਾਇਆ ਜਾਂਦਾ ਤੇ?
ਅਜੇ ਕੰਪਲੇਂਟ ਸਾਨੂੰ ਅਜੇ ਕਿਸੇ ਨੇ ਨਹੀਂ ਦਿੱਤੀ, ਜੇ ਕੰਪਲੇਂਟ ਦੇਣਗੇ ਜਿਹੜੀ ਬਣਦੀ ਕਾਰਵਾਈ ਅਸੀਂ ਉਹ ਅਮਲ 'ਚ ਲਿਆਵਾਂਗੇ।